ਦੇਖੋ ਨਾ, ਫੁੱਲਾਂ ਦਾ ਸੁਭਾਅ ਕਿੱਡਾ ਪਿਆਰਾ ਹੈ। ਫੁੱਲ ਖਿੜਦਾ ਹੈ, ਮਹਿਕਾਂ ਛੱਡਦਾ ਹੈ ਤੇ ਕੁਝ ਕੁ ਦਿਨਾਂ ਦੇ ਅੰਦਰ ਅੰਦਰ ਉਹ ਫੁੱਲ ਮੁਰਝਾ ਕੇ ਆਪ ਦਾ ਜੀਵਨ ਪੰਧ ਮੁਕਾ ਦਿੰਦਾ ਹੈ। ਤੇ ਉਹ ਫੁੱਲ ਓਨੇ ਕੁ ਜੀਵਨ ਦੇ ਅੰਦਰ ਭਾਵੇਂ ਕਿਸੇ ਬਾਗ 'ਚ ਲੱਗਾ ਹੋਵੇ, ਭਾਵੇਂ ਕਿਸੇ ਘਰ ਦੇ ਅੰਦਰ ਕਿਸੇ ਸੋਹਣੇ ਜਿਹੇ ਗਮਲੇ 'ਚ ਲੱਗਾ ਹੋਵੇ ਤੇ ਭਾਵੇਂ ਉਹ ਫੁੱਲ ਕਿਸੇ ਰੂੜੀ ਦੇ ਵਿੱਚ ਲੱਗਾ ਹੋਵੇ, ਫੁੱਲ ਆਪ ਦਾ ਮਹਿਕਾਂ ਛੱਡਣ ਵਾਲਾ ਸੁਭਾਅ ਨਹੀਂ ਛੱਡਦਾ। ਫੁੱਲ ਇਸ ਗੱਲ ਦੀ ਪਰਵਾਹ ਨਹੀਂ ਕਰਦਾ ਵੀ ਕੋਈ ਮੇਰੀ ਕਦਰ ਪਾਵੇ। ਫੁੱਲ ਉਹਨਾਂ ਥਾਵਾਂ ਤੇ ਵੀ ਲੱਗੇ ਨੇ ਜਿੱਥੇ ਅੱਜ ਤੱਕ ਕਦੇ ਕੋਈ ਬੰਦਾ ਨਹੀਂ ਪਹੁੰਚ ਸਕਿਆ ਤੇ ਨਾ ਪਹੁੰਚ ਸਕੇਗਾ। ਫੁੱਲ ਉਹਨਾਂ ਥਾਵਾਂ ਤੇ ਵੀ ਲੱਗੇ ਨੇ ਜਿੱਥੇ ਦੇਖ ਕੇ ਲੋਕ ਆਪ ਦੇ ਨੱਕ ਬੰਦ ਕਰਕੇ ਪਾਸਾ ਵੱਟ ਕੇ ਲੰਘ ਜਾਂਦੇ ਨੇ। ਫੁੱਲ ਉਹਨਾਂ ਥਾਵਾਂ ਤੇ ਵੀ ਲੱਗੇ ਨੇ ਜਿੱਥੇ ਉਸ ਫੁੱਲ ਦੀ ਖੁਸ਼ਬੂ ਦੇ ਕਦਰਦਾਨ ਰਹਿੰਦੇ ਨੇ। ਤੁਸੀਂ ਜਿਹੜੇ ਮਰਜ਼ੀ ਫੁੱਲ ਨੂੰ ਸੁੰਘ ਕੇ ਦੇਖ ਲਿਓ, ਸਾਰੇ ਦੇ ਸਾਰੇ ਫੁੱਲ ਮਹਿਕਾਂ ਛੱਡਦੇ ਆ। ਉਹਨਾਂ ਨੂੰ ਇਸ ਗੱਲ ਦੀ ਪਰਵਾਹ ਨਹੀਂ ਵੀ ਕੋਈ ਉਹਨਾਂ ਦੀ ਮਹਿਕ ਲਵੇ। ਉਹਨਾਂ ਨੂੰ ਇਸ ਗੱਲ ਦੀ ਕੋਈ ਚਿੰਤਾ ਨਹੀਂ ਵੀ ਕੋਈ ਭੋਰਾ ਆ ਕੇ ਉੱਥੋਂ ਦੀ ਉਹਨਾਂ ਦੇ ਫੁੱਲ ਦੇ ਵਿੱਚੋਂ ਰਸ ਲਵੇ, ਕੋਈ ਮਧੂਮੱਖੀ ਉਹਨਾਂ ਦੇ ਵਿੱਚੋਂ ਰਸ ਲਵੇ। ਫੁੱਲ ਆਪ ਦੇ ਸੁਭਾਅ ਦੇ ਉੱਪਰ ਖੜ੍ਹਾ ਹੈ, ਭਾਵੇਂ ਉਹਨੂੰ ਕੋਈ ਮਾਣੇ ਤੇ ਭਾਵੇਂ ਉਹਨੂੰ ਕੋਈ ਨਾ ਮਾਣੇ, ਫੁੱਲ ਆਪਣਾ ਸੁਭਾਅ ਨਹੀਂ ਬਦਲੇਗਾ। ਇਹ ਚੀਜ਼ ਵੇਖ ਕੇ ਕਿ ਇੱਥੇ ਤਾਂ ਜੀ ਕੋਈ ਕਦਰਦਾਨ ਹੀ ਹੈ ਨਹੀਂ, ਮੈਂ ਕਿਉਂ ਖੁਸ਼ਬੂਆਂ ਛੱਡਾਂ ਜੀ, ਇੱਥੇ ਤਾਂ ਕੋਈ ਮੈਨੂੰ ਵੇਖਦਾ ਹੀ ਨਹੀਂ, ਮੈਂ ਕਿਉਂ ਖਿੜਾਂ। ਕਦੇ ਰੂੜੀ ਦੇ ਉੱਪਰ ਲੱਗੇ ਹੋਏ ਫੁੱਲ ਨੂੰ ਵੀ ਦੇਖ ਲਿਓ, ਉਹ ਆਪ ਦਾ ਜੀਵਨ ਪੰਧ ਉਸ ਖੁਸ਼ੀ ਉਸੇ ਖੇੜੇ ਦੇ ਵਿੱਚ ਬਤੀਤ ਕਰੇਗਾ ਜਿਵੇਂ ਕੋਈ ਫੁੱਲ ਕਿਸੇ ਗਮਲੇ 'ਚ ਜਾਂ ਕਿਸੇ ਬਾਗ ਦੇ ਵਿੱਚ ਬਤੀਤ ਕਰਦਾ ਹੈ। ਔਰ ਇਹ ਉਦਾਹਰਣ ਸਤਿਗੁਰ ਪਾਤਸ਼ਾਹ ਸਾਨੂੰ ਇਸ ਕਰਕੇ ਦਿੰਦੇ ਨੇ, ਭਲਿਆ ਇਨਸਾਨਾਂ ਲੋਕਾਚਾਰੀ ਦੇ ਚੱਕਰ ਦੇ ਵਿੱਚ ਦੇਖੀਂ ਕਿਤੇ ਮੁਰਝਾ ਨਾ ਜਾਵੀਂ। ਸੰਸਾਰ ਦੇ ਲੋਕ ਵਡਿਆਈ ਨਾ ਕਰਨ ਤਾਂ ਕਿਤੇ ਇਹ ਨਾ ਹੋ ਜਾਏ ਕਿ ਤੂੰ ਇਸ ਵਡਿਆਈ ਦੇ ਨਾ ਮਿਲਣ ਦੇ ਚੱਕਰ ਦੇ ਵਿੱਚ ਮੁੜ ਕੇ ਔਗਣਾਂ ਦੇ ਨਾਲ ਭਰਪੂਰ ਹੋ ਜਾਏ ਵੀ ਇੱਥੇ ਕਿਹੜਾ ਕੋਈ ਗੁਣਾਂ ਦੀ ਸਾਰ ਲੈਂਦਾ, ਇੱਥੇ ਕਿਹੜਾ ਕੋਈ ਗੁਣਾਂ ਦੀ ਕਦਰ ਪੈਂਦੀ ਹੈ। ਇੱਦਾਂ ਨਾ ਸੋਚੀਂ, ਆਪ ਦੇ ਗੁਣਾਂ ਦੇ ਉੱਪਰ ਮੁਕੰਮਲ ਬਰਕਰਾਰ ਰਹੀਂ, ਆਪ ਦੇ ਸੁਭਾਅ ਦੇ ਉੱਤੇ ਮੁਕੰਮਲ ਬਰਕਰਾਰ ਰਹੀਂ। ਮੈਂ ਪਹਿਲਾਂ ਵੀ ਕਈ ਵਾਰ ਬੇਨਤੀ ਕੀਤੀ ਹੈ, ਅਸੀਂ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਹਾਂ, ਕਿਸੇ ਨੇ ਵਡਿਆਈ ਕਰਤੀ ਤਾਂ ਚੰਗੀ ਗੱਲ ਹੈ, ਕਿਸੇ ਨੇ ਨਾ ਵਡਿਆਈ ਕੀਤੀ ਤਾਂ ਅਸੀਂ ਡਾਊਟਫੁਲ ਹੋ ਜਾਂਦੇ ਹਾਂ, ਸੋਚਾਂ 'ਚ ਪੈ ਜਾਂਦੇ ਹਾਂ ਵੀ ਇੱਥੇ ਤਾਂ ਕੋਈ ਕਦਰ ਹੀ ਨਹੀਂ ਪਾਉਂਦਾ, ਇੱਥੇ ਤਾਂ ਕੋਈ ਸਾਰ ਲੈਣ ਵਾਲਾ ਹੀ ਨਹੀਂ ਹੈ। ਸੇਵਾ ਕਰਦੇ ਹਾਂ ਚਲੇ ਜਾਂਦੇ ਹਾਂ। ਹਾਂ, ਜਿਸ ਦਿਨ ਕਦੇ ਕਿਸੇ ਨੇ ਟੋਕਤਾ ਕਿਸੇ ਵੀ ਗੱਲ ਪਿੱਛੇ, ਭਾਵੇਂ ਉਹ ਲੰਗਰ ਵਰਤਾਉਣ ਪਿੱਛੇ, ਭਾਵੇਂ ਉਹ ਕਿਸੇ ਸੇਵਾ ਦੇ ਕਰਕੇ, ਭਾਵੇਂ ਉਹ ਸਾਡੀ ਸੇਵਾ 'ਚ ਕਿਸੇ ਗਲਤੀ ਦੇ ਕਰਕੇ, ਭਾਵੇਂ ਇਸੇ ਗੱਲ ਕਰਕੇ ਕੋਈ ਟੋਕ ਦੇ ਕਿ ਤੂੰ ਸਵੇਰੇ ਸਵੇਰੇ ਇੰਨੀ ਸੱਜਰੇ ਕੀ ਲੈਣ ਜਾਂਦੀ ਹੈ ਗੁਰਦੁਆਰੇ, ਜਾਂ ਤੂੰ ਕੀ ਲੈਣ ਜਾਂਦਾ ਗੁਰਦੁਆਰੇ, ਤੇਰਾ ਕੀ ਰੱਖਿਆ, ਜਾਂ ਕੋਈ ਤੁਹਾਨੂੰ ਮਿਹਣਾ ਮਾਰਦੇ ਵੀ ਸਾਨੂੰ ਪਤਾ ਤੂੰ ਕਿਉਂ ਜਾਂਦਾ ਹੈ, ਕੀ ਦੇਖਦਾ ਉੱਥੇ ਜਾ ਕੇ। ਗੁਰਮੁਖ ਪਿਆਰਿਓ, ਆਪ ਦੇ ਸੁਭਾਅ ਨੂੰ ਨਹੀਂ ਛੱਡਣਾ।
ਆਪਣੇ ਸੁਭਾਅ ਤੇ ਬਰਕਰਾਰ ਰਹਿਣਾ। ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਸਮਾਜ ਦਾ ਕਿੰਨਾ ਭਲਾ ਕੀਤਾ, ਕਿੰਨੀ ਸੇਵਾ ਕੀਤੀ, ਭੁੱਖਿਆਂ ਨੂੰ ਲੰਗਰ ਛਕਾਇਆ, ਲੋੜਵੰਦਾਂ ਨੂੰ ਕਿਰਤ ਕਾਰੋਬਾਰ ਖੋਲ੍ਹ ਕੇ ਦਿੱਤੇ, ਬਿਮਾਰਾਂ ਨੂੰ ਆਪ ਦੇ ਦਵਾਖਾਨੇ ਦੇ ਵਿੱਚੋਂ ਮੁਫਤ ਦਵਾਈਆਂ ਦੇ ਕੇ ਉਹਨਾਂ ਦਾ ਇਲਾਜ ਕੀਤਾ। ਲਾਹੌਰ ਵਰਗੇ ਸ਼ਹਿਰ ਨੂੰ ਮੁੜ ਤੋਂ ਵਸਾਉਣ ਦੇ ਲਈ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਅੱਠ ਮਹੀਨੇ ਨਿਰੰਤਰ ਸੇਵਾ ਕੀਤੀ ਹੈ, ਅਣਥੱਕ ਮਿਹਨਤ ਕੀਤੀ, ਅਣਥੱਕ ਘਾਲਣਾ ਘਾਲੀ। ਦਰਬਾਰ ਸਾਹਿਬ ਦੇ ਅੰਦਰ ਸੌਣ ਤੋਂ ਪਹਿਲਾਂ ਰੋਜ਼ਾਨਾ ਪਰਿਕਰਮਾ ਕਰਨੀ ਤੇ ਵੇਖਣਾ ਕਿ ਕਿਤੇ ਕੋਈ ਲੋੜਵੰਦ ਤਾਂ ਨਹੀਂ, ਕਿਤੇ ਮੇਰੇ ਸਿੱਖਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਤਾਂ ਨਹੀਂ। ਗੁਰਮੁਖ ਪਿਆਰਿਓ, ਮਲਮ ਪੱਟੀਆਂ ਕਰ ਕਰਕੇ ਸੌਣਾ ਜਿਨ੍ਹਾਂ ਦੇ ਪੈਰਾਂ 'ਚ ਛਾਲੇ ਨੇ, ਸੱਟਾਂ ਲੱਗੀਆਂ ਨੇ, ਭੋਜਨ ਛਕਾਣਾ ਅੱਧੀ ਰਾਤ ਨੂੰ ਜਿਹੜੇ ਸ਼ਰਧਾਲੂ ਉੱਥੇ ਆਏ ਨੇ, ਇਸ ਭਾਂਤ ਦੇ ਨਾਲ ਸੇਵਾ ਕਰਨੀ। ਤੇ ਬਦਲੇ ਦੇ ਵਿੱਚ ਦੇਖੋ ਸਮਾਜ ਨੇ ਕੀ ਭੇਂਟ ਦਿੱਤਾ ਧੰਨ ਗੁਰੂ ਅਰਜਨ ਸਾਹਿਬ ਨੂੰ। ਤੱਤੀਆਂ ਤਵੀਆਂ, ਸਿਰ ਦੇ ਉੱਪਰ ਤੱਤਾ ਰੇਤ ਅਤੇ ਉਬਲਦੀਆਂ ਦੇਗਾਂ ਇਹ ਭੇਂਟ ਕੀਤੀਆਂ ਗਈਆਂ ਨੇ। ਇਹਦੇ 'ਚ ਯੋਗਦਾਨ ਨਿਭਾਇਆ ਆਪ ਦਾ ਭਰਪੂਰ ਤਰੀਕੇ ਦੇ ਨਾਲ, ਭਾਵੇਂ ਉਹ ਸ਼ੇਖ ਅਹਿਮਦ ਸਰਹੰਦੀ ਹੈ, ਭਾਵੇਂ ਉਹ ਕਾਹਨਾ ਪੀਲੂ ਛੱਜੂ ਸ਼ਾਹ ਹੁਸੈਨ ਵਰਗੇ ਨੇ, ਭਾਵੇਂ ਪ੍ਰਿਥੀ ਚੰਦ ਹੈ, ਭਾਵੇਂ ਚੰਦੂ ਹੈ, ਭਾਵੇਂ ਉਹ ਸਖੀ ਸਰਵਰੀਏ ਨੇ, ਤੇ ਭਾਵੇਂ ਕੋਈ ਵੀ ਲੋਕ ਹੋਣ ਜਿਨ੍ਹਾਂ ਦੀਆਂ ਆਪ ਦੀਆਂ ਦੁਕਾਨਾਂ ਨੂੰ ਠੱਲ ਪਈ ਝੂਠ ਦੀਆਂ ਨੂੰ, ਉਹਨਾਂ ਨੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਉੱਪਰ ਤੋਹਮਤਾਂ ਲਾਤੀਆਂ। ਪਰ ਮੇਰੇ ਪਾਤਸ਼ਾਹ ਆਪ ਦਾ ਪਰਉਪਕਾਰੀ ਸੁਭਾਅ ਦੇ ਉੱਪਰ ਹਮੇਸ਼ਾ ਰਹੇ। ਸਾਈਂ ਮੀਆਂ ਮੀਰ ਨੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੂੰ ਇਸ ਹਾਲਤ ਦੇ ਵਿੱਚ ਆ ਕੇ ਅਰਜ਼ੋਈ ਕੀਤੀ ਸੀ, ਪਾਤਸ਼ਾਹ ਇੱਕ ਵਾਰ ਹੁਕਮ ਕਰੋ, ਇਸ ਬਾਦਸ਼ਾਹ ਦੀ ਪੂਰੀ ਦੀ ਪੂਰੀ ਸਲਤਨਤ, ਇਹਦੀ ਗੱਦੀ ਹਿਲਾ ਕੇ ਰੱਖ ਦਿਆਂਗੇ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਆਖਿਆ ਸੀ, ਨਾ ਪਿਆਰਿਆ, ਇਹਦੀ ਲੋੜ ਨਹੀਂ, ਮਾਲਕ ਦੇ ਭਾਣੇ ਨੂੰ ਮਿੱਠਾ ਕਰਕੇ ਮੰਨੀਏ। ਇਹ ਤੱਤੀਆਂ ਸਵੀ ਤਵੀਆਂ ਦਾ ਸੇਕ, ਇਹ ਉਬਲਦੀਆਂ ਦੇਗਾਂ ਦੇ ਉਬਾਲੇ, ਇਹ ਸਿਰ 'ਚ ਪਏ ਹੋਏ ਤੱਤੇ ਰੇਤ ਮੇਰਿਆਂ ਸਿੱਖਾਂ ਦੇ ਅੰਦਰ ਦ੍ਰਿੜਤਾ ਪੈਦਾ ਕਰਨਗੇ, ਉਹਨਾਂ ਦੇ ਅੰਦਰੋਂ ਮੌਤ ਦਾ ਭੈ ਖਤਮ ਹੋ ਜਾਏਗਾ, ਉਹਨਾਂ ਦੇ ਅੰਦਰ ਇਸ ਗੱਲ ਦਾ ਯਕੀਨ ਆਏਗਾ ਵੀ ਚੰਗੇ ਕਾਰਜ ਦੇ ਲਈ, ਭਲੇ ਕਾਰਜ ਦੇ ਲਈ ਜੇ ਆਪਣਾ ਸਰੀਰ ਇੰਨਿਆਂ ਕਸ਼ਟਾਂ ਦੇ ਵਿੱਚੋਂ ਵੀ ਲੰਘਾਉਣਾ ਪਏ ਤੇ ਸਾਨੂੰ ਮਨਜ਼ੂਰ ਹੈ, ਪਰ ਅਸੀਂ ਆਪ ਦਾ ਸੁਭਾਅ ਨਹੀਂ ਬਦਲਣਾ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਸਾਨੂੰ ਇਹ ਸਿੱਖਿਆ ਬਖਸ਼ਿਸ਼ ਕੀਤੀ ਹੈ। ਤੇ ਅੱਜ ਇੱਕ ਸਿੱਖ ਸਵਾਲ ਖੜ੍ਹੇ ਕਰਨ ਲੱਗ ਗਿਆ, ਮੈਂ ਇੰਨਾ ਚਿਰ ਬਾਣੀ ਦਾ ਪਾਠ ਕੀਤਾ, ਮੈਨੂੰ ਕੀ ਮਿਲਿਆ? ਮੈਂ ਇੰਨਾ ਚਿਰ ਗੁਰੂ ਘਰ ਦੀ ਸੇਵਾ ਕੀਤੀ, ਮੈਨੂੰ ਕੀ ਮਿਲਿਆ? ਅੱਜ ਅਸੀਂ ਇਹ ਸਵਾਲ ਖੜ੍ਹੇ ਕਰਨ ਲੱਗ ਗਏ। ਚਾਲੀ ਦਿਨ ਪਾਠ ਕਰਕੇ ਥੱਕ ਜਾਂਦੇ ਹਾਂ ਅਸੀਂ, ਇਕਤਾਲੀਵੇਂ ਦਿਨ ਸਾਡੇ ਹੱਥ ਖੜ੍ਹੇ ਹੋ ਜਾਂਦੇ ਨੇ, ਆਪਾਂ ਅਰਦਾਸਾਂ ਸੋਧ ਕੇ ਵਿਹਲੇ ਹੋ ਜਾਂਦੇ ਹਾਂ। ਲਓ ਜੀ, ਚਾਲੀ ਦਿਨ ਪਾਠ ਕਰਤੇ ਬਾਬਾ, ਹੁਣ ਦੁਨੀਆ ਭਰ ਦੀਆਂ ਸਾਰੀਆਂ ਖੁਸ਼ੀਆਂ ਸਾਡੀ ਝੋਲੀ ਪਾ ਦੇ।
ਅਸੀਂ ਤਾਂ ਇਹ ਗੱਲਾਂ ਕਰ ਰਹੇ ਹਾਂ, ਨਾ ਅਸੀਂ ਕੋਈ ਭਲਾ ਕੀਤਾ, ਨਾ ਅਸੀਂ ਕਿਸੇ ਦੀ ਕੋਈ ਸੇਵਾ ਕੀਤੀ, ਨਾ ਕਿਸੇ ਲੋੜਵੰਦ ਦੀ ਮਦਦ ਕੀਤੀ, ਨਾ ਅਸੀਂ ਕਿਸੇ ਸ਼ਰਨ ਆਏ ਦੀ ਸਾਰ ਲਿੱਤੀ। ਕੇਵਲ ਚਾਲੀ ਦਿਨ ਅਸੀਂ ਮੱਥਾ ਟੇਕਿਆ, ਕੇਵਲ ਚਾਲੀ ਦਿਨ ਅਸੀਂ ਪਾਠ ਕਰ ਲਿਆ ਤੇ ਉਹਦੇ ਬਦਲੇ 'ਚ ਸਾਨੂੰ ਹਰ ਚੀਜ਼ ਚਾਹੀਦੀ ਹੈ। ਮੱਥਾ ਟੇਕਣ ਲੱਗਿਆ ਮੈਂ ਵੇਖ ਕੇ ਬੜਾ ਹੈਰਾਨ ਹੁੰਦਾ ਵੀ ਸਾਡਾ ਸੁਭਾਅ ਕਿੱਦਾਂ ਦਾ ਹੋ ਗਿਆ, ਸਾਡੀ ਬਿਰਤੀ ਕਿੱਦਾਂ ਦੀ ਹੋ ਗਈ। ਕਿਤੇ ਸੰਗਤ ਨੂੰ ਮੱਥਾ ਟੇਕਦੇ ਆ ਵੇਖ ਲਿਓ, ਜੇਬ ਦੇ ਵਿੱਚੋਂ ਨੋਟਾਂ ਦਾ ਥੱਬਾ ਕੱਢਣਗੇ ਐਡਾ ਬੜਾ, ਉਹਦੇ 'ਚ ਪੰਜ ਪੰਜ ਸੌ ਦੇ ਨੋਟ ਵੀ ਪਾਸੇ ਕਰ ਦੇਣਗੇ, ਦੋ ਸੌ ਵਾਲੇ ਨੋਟ ਵੀ ਪਾਸੇ ਕਰ ਦੇਣਗੇ, ਸੌ ਵਾਲੇ ਨੋਟ ਵੀ ਪਾਸੇ ਕਰ ਦੇਣਗੇ, ਪੰਜਾਹ ਵਾਲੇ ਵੀ ਪਾਸੇ ਕਰ ਦੇਣਗੇ, ਵੀਹ ਵਾਲੇ ਨੋਟ ਵੀ ਪਾਸੇ ਕਰ ਦੇਣਗੇ, ਤੇ ਮਗਰ ਰਹਿ ਗਏ ਦਸਾਂ ਦੇ ਨੋਟ। ਤੇ ਉਹਨਾਂ ਦਸਾਂ ਦੇ ਨੋਟ ਦੇ ਵਿੱਚੋਂ ਵੀ ਦੇਖਣਾ ਵੀ ਗਲਿਆ ਜਿਹਾ ਨੋਟ ਕਿਹੜਾ ਹੈ, ਆ ਚੱਕ ਕੇ ਗੋਲਕ 'ਚ ਪਾ ਦਿੰਨੇ ਆ। ਤੇ ਜੇਕਰ ਦੋ ਨੋਟ ਗਲੇ ਨਿਕਲ ਆਏ ਤੇ ਫਿਰ ਇੱਕ ਗੋਲਕ 'ਚ ਪਾ ਦੇਣਗੇ, ਦੂਜਾ ਰਾਗੀਆਂ ਨੂੰ ਜਾਂ ਕਥਾਵਾਚਕ ਦੇ ਸਿਰਹਾਣੇ ਰੱਖ ਦੇਣਗੇ, ਲਓ ਬਾਬਾ ਜੀ ਤੁਹਾਡੀ ਸੇਵਾ। ਤੇ ਜੇਕਰ ਇੱਕ ਗਲਿਆ ਨੋਟ ਹੈ ਤਾਂ ਬਸ ਉਹ ਇੱਕ ਨੋਟ ਗੁਰਦੁਆਰਾ ਸਾਹਿਬ ਦੀ ਗੋਲਕ ਦੇ ਵਿੱਚ ਪਾ ਕੇ ਤੇ ਲਓ ਜੀ ਸਾਡੇ ਫਰਜ਼ ਪੂਰੇ ਹੋ ਗਏ। ਤੇ ਬਦਲੇ ਦੇ ਵਿੱਚ ਅਸੀਂ ਮੰਗਣਾ ਕੀ ਹੈ? ਬਦਲੇ 'ਚ ਸਾਨੂੰ ਹਰ ਸ਼ੈ ਚਾਹੀਦੀ ਹੈ, ਸਾਨੂੰ ਵਪਾਰ ਚਾਹੀਦੇ ਨੇ, ਸਾਨੂੰ ਕਾਰੋਬਾਰ ਚਾਹੀਦੇ ਨੇ, ਸਾਨੂੰ ਨੌਕਰੀਆਂ ਦੇ ਅੰਦਰ ਹਾਈਕ ਚਾਹੀਦਾ ਹੈ, ਤੀਹ ਤੀਹ ਚਾਲੀ ਚਾਲੀ ਪਰਸੈਂਟ ਸਾਨੂੰ ਆਪਦੀ ਤਨਖਾਹ ਦੇ ਵਿੱਚ ਵਾਧੇ ਚਾਹੀਦੇ ਨੇ। ਪਰ ਗੋਲਕ ਦੇ ਵਿੱਚ ਮੱਥਾ ਟੇਕਣ ਲੱਗਿਆਂ ਅੱਜ ਤੱਕ ਦਸਾਂ ਦਾ ਨੋਟ ਕੇਵਲ ਦੁੱਗਣਾ ਵੀਹਾਂ ਦੇ ਵਿੱਚ ਤਬਦੀਲ ਨਾ ਹੋ ਸਕਿਆ ਸਾਡੇ ਕੋਲੋਂ। ਅੱਜ ਤੱਕ ਸਾਨੂੰ ਇਹ ਨਾ ਮਹਿਸੂਸ ਹੋਇਆ ਵੀ ਸੱਚਾ ਪਰਮਾਤਮਾ ਜੇ ਸਾਨੂੰ ਹਜ਼ਾਰਾਂ ਰੁਪਈਆ ਲੱਖਾਂ ਰੁਪਈਆ ਦੇਣ ਦੇ ਕਾਬਲ ਹੋ ਗਿਆ ਤੇ ਚੱਲ ਮੈਂ ਵੀ ਹੁਣ ਸਤਿਗੁਰਾਂ ਦੀ ਸੇਵਾ ਦੇ ਵਿੱਚ ਆਪ ਦੀ ਹੈਸੀਅਤ ਵਧਾ ਲਾਂ, ਮੱਥਾ ਟੇਕਿਆ ਕਰਾਂ ਤਾਂ ਮੈਂ ਸੌ ਦਾ ਨੋਟ ਹੀ ਪਾ ਦਿਆ ਕਰਾਂ। ਇੱਦਾਂ ਦੀ ਹਿੰਮਤ ਸਾਡੇ 'ਚ ਆ ਹੀ ਨਹੀਂ ਪਾ ਰਹੀ। ਬਦਲੇ ਦੇ ਵਿੱਚ ਚਾਹੀਦਾ ਸਤਿਗੁਰਾਂ ਦੇ ਕੋਲੋਂ ਸਾਰਾ ਕੁਝ ਹੈ। ਤੁਸੀਂ ਇਤਿਹਾਸ ਪੜ੍ਹ ਕੇ ਦੇਖੋ, ਕਲਗੀਧਰ ਪਾਤਸ਼ਾਹ ਸਾਹਿਬ ਸਤਿਗੁਰਾਂ ਦਾ ਵੇਖੋ, ਅੱਜ ਦੇ ਸਮੇਂ ਦੇ ਅੰਦਰ ਜੇ ਗੁਰੂ ਘਰ ਬਣਾਉਣਾ ਹੋਵੇ ਨਾ ਤਾਂ ਪ੍ਰਬੰਧਕ ਕਮੇਟੀਆਂ ਨੂੰ ਬੋਰਡ ਲਾ ਕੇ ਰੱਖਣੇ ਪੈਂਦੇ ਨੇ। ਕਾਰ ਸੇਵਾ ਵਾਲੇ ਰੋਜ਼ ਤਿਲ ਤਿਲ ਕਰਕੇ ਪੈਸੇ ਇਕੱਠੇ ਕਰਦੇ ਨੇ। ਗੁਰਦੁਆਰਾ ਸਾਹਿਬ ਦੀ ਕਮੇਟੀ ਆਈ ਸੰਗਰਾਂਦ ਅਰਦਾਸਾਂ ਕਰਦੀ ਹੈ, ਆਈ ਸੰਗਰਾਂਦ ਸੰਗਤ ਨੂੰ ਬੇਨਤੀ ਕਰਦੀ ਹੈ, ਭਾਈ ਬਿਲਡਿੰਗ ਦੀ ਉਸਾਰੀ ਹੋ ਰਹੀ ਹੈ, ਆ ਲੱਕੜ ਦਾ ਕੰਮ ਰਹਿ ਗਿਆ, ਭਾਈ ਬਿਲਡਿੰਗ ਬਣ ਰਹੀ ਹੈ, ਆ ਫਰਸ਼ਾਂ ਦਾ ਕੰਮ ਰਹਿ ਗਿਆ। ਦੋ ਦੋ ਸਾਲ ਤਿੰਨ ਤਿੰਨ ਸਾਲ ਗੁਰਦੁਆਰੇ ਬਣਨ ਚ ਨਹੀਂ ਆਉਂਦੇ। ਕਲਗੀਧਰ ਪਾਤਸ਼ਾਹ ਜੀ ਦੇ ਵੇਲੇ ਇਤਿਹਾਸ ਪੜ੍ਹ ਕੇ ਵੇਖੋ, ਦੇਸ਼ ਦੇ ਸਲਤਨਤ ਦੇ ਬਾਦਸ਼ਾਹ ਦੇ ਸਿਰ ਦੇ ਉੱਪਰ ਜਿਹੜਾ ਚੰਦੋਆ ਲੱਗਾ ਹੈ ਔਰੰਗਜ਼ੇਬ ਦੇ ਸਿਰ ਤੇ, ਉਹਦੀ ਕੀਮਤ ਹੈ ਢਾਈ ਲੱਖ ਰੁਪਈਏ ਉਹਨਾਂ ਦਿਨਾਂ ਦੇ ਮੁਤਾਬਕ। ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸੀਸ ਦੇ ਉੱਪਰ ਜਿਹੜਾ ਚੰਦੋਆ ਝੁੱਲ ਰਿਹਾ ਹੈ, ਉਸ ਚੰਦੋਏ ਦੀ ਕੀਮਤ ਹੈ ਚਾਰ ਲੱਖ ਰੁਪਈਆ।
ਡੇਢ ਲੱਖ ਕੀਮਤ ਵੱਧ। ਕਲਗੀਧਰ ਪਾਤਸ਼ਾਹ ਜੀ ਦੇ ਦਰਬਾਰ 'ਚ ਪੰਜ ਕਲਾ ਸ਼ਸਤਰ ਹੈ, ਪ੍ਰਸਾਦੀ ਹਾਥੀ ਹੈ। ਕਲਗੀਧਰ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਇੱਕ ਤੋਂ ਇੱਕ ਕੀਮਤੀ ਤੋਂ ਕੀਮਤੀ ਗਹਿਣਾ ਹੈ। ਸਿੱਖ ਸੰਗਤਾਂ ਆਪ ਦੀ ਸ਼ਰਧਾ ਦੇ ਨਾਲ ਸਤਿਗੁਰਾਂ ਦੇ ਅੱਗੇ ਹਰ ਉਹ ਚੀਜ਼ ਭੇਂਟ ਕਰਦੀਆਂ ਨੇ ਜਿਹੜੀ ਚੀਜ਼ ਸੰਗਤਾਂ ਨੂੰ ਲੱਗਦੀ ਹੈ ਵੀ ਇਹ ਬੜੀ ਕੀਮਤੀ ਹੈ, ਮੇਰੇ ਸਤਿਗੁਰ ਪਾਤਸ਼ਾਹ ਨੂੰ ਬੜੀ ਪਸੰਦ ਆਵੇਗੀ, ਪ੍ਰਵਾਨ ਕਰ ਲੈਣਗੇ। ਤੇ ਅੱਜ ਦੇ ਹਾਲਾਤ ਉਲਟੇ ਹੋ ਗਏ। ਅੱਜ ਅਸੀਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਪਾਟਿਆ ਹੋਇਆ ਨੋਟ ਲੱਭ ਕੇ ਗੋਲਕ ਦੇ ਵਿੱਚ ਪਾਉਂਦੇ ਹਾਂ ਬਈ ਆਹ ਇੱਥੇ ਚੱਲ ਜਾਏਗਾ, ਹੋਰ ਤਾਂ ਕਿਤੇ ਚੱਲਣਾ ਨਹੀਂ।